ਤੁਸੀਂ ਦੇਖ ਰਹੇ ਹੋ PUNJAB twenty-four। PUNJAB twenty-four ਦੀ ਟੀਮ ਜਿਹੜੀ ਅੱਜ ਆਈ ਹੈ ਬਟਾਲਾ ਦੇ ਬਾਈਪਾਸ ਦੇ ਵਿੱਚ, ਜਿੱਥੇ ਜਿੱਥੇ ਇੱਕ ਲੀਚੀਆਂ ਦਾ ਬਾਗ ਹੈ। ਲੀਚੀਆਂ ਲੀਚੀਆਂ ਦੇ ਬਾਗ ਦੇ ਨਾਲ ਨਾਲ ਜਿਹੜਾ ਇੱਕ ਸਹਾਰਨਪੁਰ ਤੋਂ ਆਣ ਕੇ ਪਰਿਵਾਰ ਜਿਹੜਾ ਲੀਚੀਆਂ ਦੀ ਇੱਥੇ ਕਾਰੋਬਾਰ ਕਰਦਾ, ਔਰ ਪਰਿਵਾਰ ਜਿਹੜਾ ਵਾ ਲੀਚੀ ਦਾ ਕੰਮ ਹੈ ਬੜਾ। ਇੱਥੋਂ ਦੇ ਲੀਚੀ ਜਿਹੜੀ ਬੜੀ ਫੇਮਸ ਆ, ਔਰ ਲੀਚੀਆਂ ਜਿਹੜੀਆਂ ਇੱਥੋਂ ਦੀਆਂ ਇੱਕ ਪਰਿਵਾਰ ਨਾਲ। ਪਰ ਪਹਿਲਾਂ ਦਿਖਾਉਂਦੇ ਤੁਹਾਨੂੰ ਲੀਚੀਆਂ। ਲੀਚੀਆਂ ਦੇਖ ਸਕਦੇ ਜੀ, ਇੱਥੇ ਜਿਹੜੇ ਪਰਿਵਾਰ ਹੈ ਲੀਚੀਆਂ ਦਾ ਆਣ ਕੇ ਕਾਰੋਬਾਰ ਕਰਦਾ, ਠੇਕੇ ਤੇ ਹੀ ਬਾਗ ਲੈਂਦਾ ਹੈ। ਔਰ ਬਾਗ ਦੇ ਨਾਲ ਨਾਲ ਜਿਸ ਤਰ੍ਹਾਂ ਲੀਚੀਆਂ ਵਾ, ਅਮਰੂਦ ਆ, ਉਹ ਕਾਰੋਬਾਰ ਇੱਥੇ ਕਰਦੇ ਆ। ਔਰ ਉਹਨਾਂ ਦਾ ਕਹਿਣਾ ਵਾ ਵੀ ਜਿਹੜਾ ਲੀਚੀ ਔਰ ਬਾਗਬਾਨੀ ਦਾ ਕੰਮ ਹੈ, ਇਹ ਜਿਹੜਾ ਕੰਮ ਹੈ ਬਹੁਤ ਜ਼ਿਆਦਾ ਇੱਥੇ ਕਾਰੋਬਾਰ ਚੱਲਦਾ ਵੀ ਆ, ਔਰ ਆਪ ਹੱਥੀਂ ਵੀ ਵੇਚਦੇ ਆ। ਆਪਾਂ ਗੱਲ ਵੀ ਕਰਦੇ ਉਹਨਾਂ ਦੇ ਨਾਲ। ਬਾਪੂ ਜੀ, ਕੀ ਨਾਮ ਤੁਹਾਡਾ? ਇੱਕ ਮਿੰਟ ਉੱਠੋ।
ਜਹੀਰ ਖਾਨ।
ਬਾਪੂ ਜੀ, ਇਹ ਜਿਹੜਾ ਲੀਚੀ ਦਾ ਕਾਰੋਬਾਰ ਹੈ, ਕਿੱਥੋਂ ਆਏ ਹੋ ਤੇ ਕਿਸ ਤਰ੍ਹਾਂ ਕਰਦੇ ਇੱਥੇ ਕੰਮ?
ये बाग लेते हैं जी आपा, उधर से आते हैं सहारनपुर डिस्ट्रिक्ट से। ये बागवानी का ही काम करते हैं, हम बाग ही लेते हैं, बागों का ही काम है हमारा।
ਦੇਖਿਆ ਜਾਏ ਤੇ ਲੀਚੀ ਦਾ ਜਿਹੜਾ ਕੰਮ ਹੈ, ਲੀਚੀ ਦਾ ਕੰਮ ਇੱਥੇ ਜਿਹੜਾ ਕੰਮ ਹੈ ਕਿੰਨਾ ਕੁ ਚੱਲਦਾ ਔਰ ਕਿਸ ਤਰ੍ਹਾਂ ਇਹਦੀ ਦੇਖ ਰੇਖ ਕਰਨੀ ਪੈਂਦੀ ਹੈ? ਕੋਈ ਖਾਸ ਜ਼ਮੀਨ ਹੁੰਦੀ ਹੈ ਇੱਥੇ ਇਸ ਤਰ੍ਹਾਂ ਕੋਈ?
नहीं नहीं नहीं, ज़मीन तो सारी पंजाब से ਵਧੀਆ है, कोई दिक्कत नहीं है ज़मीन के बारे में। आपा इधर सन चौरासी से रहते हैं, बटाले में बैठे हैं, इधर बाईपास ते दोनों साइड ते फोर लेन के बीच में बाग है, दोनों साइड ते है। और बाग बा- ਵਾਧੂ ले रखे अपन ने, एक शामपुरे में, एक शाहपुर में है, गुरदासपुर में है, काफ़ी बाग है अपने ਕੋਲ। ਆਪਾਂ ਬਾਹਰੋਂ ही आते हैं, बाकी साल के साल ਇੱਥੇ ਹੀ ਦੇਖ ਰੇਖ करते हैं अपना, ਆਪਾਂ कुछ नहीं करते हैं। मालिक ने तो ठेका ले लिया, दे दिया है ਸਾਨੂੰ, ਆਪਾਂ ਹੀ ਦੇਖ ਰੇਖ करते हैं। ਗੁੱਡੀ ਤੇ ਰੂਟਾਵੇਟਰ ਜੋ ਵੀ ਫਿਰਾਣਾ ਹੈ ਆਪਾਂ ਨੂੰ ਫਿਰਾਣਾ ਹੈ।
ਜਿਹੜੀ ਲੀਚੀ ਹੈ, ਲੀਚੀ ਨੂੰ ਫਿਰ ਕਿੰਨਾ ਕੁ ਬੂਟਾ ਨੂੰ ਕਿੰਨਾ ਕੁ ਟਾਈਮ ਲੱਗਦਾ ਤਿਆਰ ਹੋਣ ਤੇ ਫਲ ਲੱਗਣ ਤੇ?
चार साल में बूटा तैयार होता हो, हो जाता है, जिस जो फल देता है वो पैंद वाला बूटा होता है, कलम वाला, जिन्हों ग्राफ्टवुड बोलते हैं।
ਪਰ ਬੂਟੇ ਦੇ ਨਾਲ ਨਾਲ ਇਹਦੀ ਜ਼ਮੀਨ ਜਿਸ ਤਰ੍ਹਾਂ ਪਾਣੀ ਆ, ਪਾਣੀ ਫਿਰ ਕਿਸ ਤਰ੍ਹਾਂ ਕਿੰਨੇ ਲਗਾਉਣਾ ਪੈਂਦਾ? ਜਿਸ ਤਰ੍ਹਾਂ ਆਮ ਫਸਲਾਂ ਉੱਦਾਂ ਹੀ ਪਾਣੀ ਲਗਾਉਣਾ ਪੈਂਦਾ ਵੀ ਇਹਨੂੰ ਘੱਟ ਵੱਧ ਕੁਛ ਹੁੰਦਾ?
ਨਹੀਂ, ਇਹਨੂੰ ਕਿੰਨਾ ਹੀ ਪਾਣੀ ਲਾ ਦੋ, लगेगा ਜਿਸੀ ਉਸੀ ਵੇਲੇ। साल में एक बारी लगूगा, ਜਿਸ ਵੇਲੇ ਫਲ ਆ ਜਾਊਗਾ। वो भी फल जब दे ਜਿੱਦਾਂ ਝੋਨਾ वो छोले हो जाते हैं ना, तहाँ पानी लगता है, उससे पहले नहीं लगता है पानी, ना पानी लगा सकते हैं।
ਕਹਿੰਦੇ ਪੂਰਾ ਪਰਿਵਾਰ ਹੀ ਤੁਹਾਡਾ ਇੱਥੇ ਆਣ ਕੇ ਜਿਹੜਾ ਬਾਗਬਾਨੀ ਦਾ ਕੰਮ ਕਰਦਾ।
ਹਾਂਜੀ ਹਾਂਜੀ, ਸਾਡਾ ਸਾਰਾ ਹੀ ਪਰਿਵਾਰ, ਆਪਾਂ ਨਹੀਂ, ਬਹੁਤ ਬੰਦੇ ਇੱਥੇ ਆਪਣੇ ਬਾਹਰ ਕੇ ਬੈਠੇ हैं, वो ਸਾਰੇ ਸਹਾਰਨਪੁਰ ਤੇ ਹੀ ਆਉਂਦੇ हैं, ਮੁਜ਼ੱਫਰਨਗਰ ਤੇ ਸਹਾਰਨਪੁਰ ਤੇ, ਸਭ बागवानी का ही काम करते हैं।
ਜਿਹੜੀ ਇੱਥੋਂ ਦੀ ਲੀਚੀ ਹੈ, ਇਹ ਲੋਕਲ ਹੀ ਵਿਕਦੀ ਕਿ ਕਿਤੇ ਬਾਹਰ ਵੀ ਭੇਜਦੇ ਆ?
नहीं, बाहर भी जाती है जी, लोकल भी बिकती है, ज- बाकी ज़्यादा माल बाहर ही जाता है, क्योंकि माल बढ़िया होता है, फ्रेश होता है। ये देहरादूनी ते कलकत्ती और सीधी लेक्स, तीन वैरायटियाँ होती है।
ਜਿਹੜੀ ਇੱਥੋਂ ਦੀ ਲੀਚੀ ਹੈ, ਇਹ ਫਿਰ ਜਿਹੜੀ ਇੱਥੇ ਲੋਕਲ ਲੋਕ ਵੀ ਲੈ ਕੇ ਜਾਂਦੇ ਆ?
बहुत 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 लोग लेके जाते हैं, बहुत लोग बंदे लेके जाते हैं।
ਹੁਣ ਵੀ ਦੇਖਿਆ ਤੁਹਾਡਾ ਪਰਿਵਾਰ ਸਾਰਾ ਲੱਗਾ ਦਾ, ਬੱਚੇ ਵੀ ਨਾਲ ਲੱਗੇ ਆ ਤੇ।
हाँ जी हाँ जी हाँ जी हाँ जी, सारा परिवार ही काम करता है। बाकी और दिहाड़ी ते भी जनानियाँ आती हैं, वो गुच्छियाँ बांधती हैं सीधी। आपा बूटों ते ला ला के रखते हैं और जनानियाँ काम करती हैं, गुच्छियाँ बांधती हैं।
ਮਤਲਬ ਆਪਣੇ ਕੰਮ ਦੇ ਨਾਲ ਨਾਲ ਤੁਸੀਂ ਰੋਜ਼ਗਾਰ ਵੀ ਦਿੱਤਾ ਤਾ ਲੋਕਾਂ ਨੂੰ?
बिल्कुल बिल्कुल बिल्कुल, जनानियाँ इधर बड़ी काफ़ी आती है मेरे को, काम करती है आके।
ਫਿਰ ਉਹਨੂੰ ਕਿੰਨੀ ਦਿਹਾੜੀ ਦੇ ਦਿੰਦੇ ਕਿਸ
उनको देते हैं दो सौ ਪੰਜਾਹ रुपये दिहाड़ी देते हैं जी। हाँ जी।
ਫਿਰ ਜਿਹੜੀ ਇਹ ਲੀਚੀ ਹੈ, ਲੀਚੀ ਨੂੰ ਲੈ ਕੇ ਜ- ਕਿਉਂਕਿ ਲੀਚੀ ਤਾਂ ਇੱਧਰ ਫੇਮਸ ਹੈਗੀ ਆ, ਕਿਉਂਕਿ ਬਾਕੀ ਵੀ ਸਟੇਟਾਂ ਤੇ ਜਾਂਦੀ ਆ, ਪਰ ਤੁਹਾਡੇ ਕੋਲ ਵੀ ਕਦੀ ਕੋਈ ਡਿਮਾਂਡ ਆਈ ਕਿ ਇਹਦਾ ਮੰਡੀਕਰਨ ਕਿਸ ਤਰ੍ਹਾਂ ਕਰਨਾ ਹੁੰਦਾ?
नहीं नहीं, डिमांड तो ब- ਵਾਧੂ आती है। ब- इधर खुद ही व्यापारी कलकत्ते के, बम्बई के इधर खुद आके ले- लेते हैं हमारे पास से, इकट्ठा माल ले लेते हैं, बूटों को देख के सारा का एक बार ही सौदा कर लेते हैं। बस ਆਪਾਂ ਨੂੰ ਲਾ ਕੇ देनी है, पैक भी आपा करते हैं, सारा खर्चा उन्हीं का हो जाता है, फिर अपने रेट ते हो जाते हैं, पेमेंट वो बाग के विच दे के जाते हैं।
ਫਿਰ ਲੀਚੀ ਹੈ, ਲੀਚੀ ਦਾ ਤਾਂ ਚਲੋ ਹੋ ਗਿਆ, ਤੇ ਇਸ ਤੋਂ ਬਾਅਦ ਜਿਸ ਤਰ੍ਹਾਂ ਲੀਚੀ ਦਾ ਹੁਣ ਲੀਚੀ ਦਾ ਸੀਜ਼ਨ ਹੈ, ਉਸ ਤੋਂ ਬਾਅਦ ਫਿਰ ਕੀ ਕਰਦੇ ਹੋ?
अमरूद का काम है अपने पास, अमरूद। अब ये लीची का काम है, फिर उसके बाद आम का काम चल जाना है, फिर अमरूद का काम चल जाना है। कुछ बूटों के आपा पत्ते लाते हैं, वो सियाली अमरूद सियाली से पहले चलता है, जेड़ा वो ਵੱਡਾ ਵੱਡਾ आता है ना अमरूद, उससे पहले इसके रेट मिल जाते हैं ਸਾਨੂੰ ਵਧੀਆ।
ਇਹ ਸੁਣਿਆ ਤੁਸੀਂ ਭਾਜੀ ਨੂੰ, ਉਹਨਾਂ ਨੂੰ, ਵੀਰ ਜੀ ਨੂੰ, ਉਹਨਾਂ ਨੇ ਦੱਸਿਆ ਵੀ ਜਿਹੜੇ ਇਹ ਅਮਰੂਦ, ਇਹ ਜਿਹੜੀ ਲੀਚੀ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ, PUNJAB24 news.